ਮੇਰਾ ਪਿੰਡ ਸ਼ਾਇਲੀ, ਮੇਰਾ ਨਾਮ ਹੈ ਭੋਲਾ ਸਿੰਘ। ਮੈਂ ਗਾਣਾ ਲਿਖਿਆ ਇੱਕ ਆਮ ਆਦਮੀ ਪਾਰਟੀ ਵਾਸਤੇ। ਜੇ ਤੁਹਾਨੂੰ ਵੱਧ ਤੋਂ ਵੱਧ ਵਧੀਆ ਲੱਗੇ, ਵੱਧ ਤੋਂ ਵੱਧ ਸ਼ੇਅਰ ਕਰਨਾ। ਉਹ ਸਾਲ ਪੂਰੇ ਸੱਤਰ ਹੋਏ, ਹਾਏ ਸਾਲ ਪੂਰੇ ਸੱਤਰ ਹੋਏ, ਭਾਗ ਸੁੱਤੇ ਹੋਏ ਦੇਸ ਦੇ ਜਗਾ ਦੋ। ਸਮਾਂ ਬਦਲਾ ਭਾਲਦਾ ਹੈ, ਵੋਟਾਂ ਕੇਜਰੀਵਾਲ ਨੂੰ ਪਾ ਦੋ। ਸਮਾਂ ਬਦਲਾ ਭਾਲਦਾ। ਬਾਦਲ ਦਾ ਮੁੰਡਾ ਦੇਖ ਲੋ, ਝੂਠ ਮਿੱਤਰੋ ਹਮੇਸ਼ਾ ਬੋਲੇ। ਤੱਕੜੀ ਨਾਨਕ ਦੀ ਚਿੱਟਾ ਜਿਹੜੀ ਚ ਮਜੀਠੀਆ ਤੋਲੇ। ਇਹੋ ਜਿਹੇ ਬਲੈਕੀਆਂ ਨੂੰ, ਹਾਏ ਇਹੋ ਜਿਹੇ ਬਲੈਕੀਆਂ ਨੂੰ ਤੁਸੀਂ ਇੱਕ ਵਾਰੀ ਸਬਕ ਸਿਖਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਕੇਜਰੀਵਾਲ ਨੂੰ ਪਾ ਦੋ। ਸਮਾਂ ਬਦਲਾ ਭਾਲਦਾ। ਕਦੇ ਕਾਂਗਰਸ ਆ ਗਈ, ਕਦੇ ਗੱਦੀ ਉੱਤੇ ਆਉਂਦੇ ਨੇ ਅਕਾਲੀ। ਜਦੋਂ ਪੰਜ ਸਾਲ ਬੀਤਦੇ ਕਹਿ ਜਾਂਦੇ ਨੇ ਖਜ਼ਾਨਾ ਖਾਲੀ। ਹਾਏ ਰਾਜੇ ਰਜਵਾੜਿਆਂ ਨੂੰ, ਹਾਏ ਰਾਜੇ ਰਜਵਾੜਿਆਂ ਨੂੰ ਇੱਕ ਵਾਰੀ ਤਾਂ ਗੱਦੀ ਤੋਂ ਲਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਆਪ ਆਪ ਨੂੰ ਪਾ ਦੋ। ਸਮਾਂ ਬਦਲਾ ਭਾਲਦਾ। ਜਿਹੜੇ ਹੱਕਾਂ ਲਈ ਲੜਦੇ, ਇਹਨਾਂ ਫੜ ਕੇ ਜੇਲ੍ਹਾਂ ਦੇ ਵਿੱਚ ਬਾੜੇ। ਉੱਨੀ ਸੌ ਚੁਰਾਸੀ ਨੂੰ ਅੱਗਾਂ ਲਾ ਕੇ ਦਿੱਲੀ 'ਚ ਸਿੱਖ ਸਾੜੇ। ਓਏ ਬੈਠੇ ਜਿਹੜੇ ਟਾਈਟਲ ਜਹੇ, ਹੋ ਬੈਠੇ ਜਿਹੜੇ ਟਾਈਟਲ ਜਹੇ, ਫੰਦਾ ਇੱਕ ਵਾਰੀ ਗਲ 'ਚ ਪਵਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਕੇਜਰੀਵਾਲ ਨੂੰ ਪਾ ਦੋ। ਸਮਾਂ ਬਦਲਾ ਭਾਲਦਾ। ਉਹ ਕਾਲੇ ਅੰਗਰੇਜ਼ ਦੇਖ ਲੋ ਲੋਕੋ, ਮੁੜ ਕੇ ਗੱਦੀ ਤੇ ਆਏ। ਭਗਤ ਸਰਾਭੇ ਵਰਗੇ ਜਿਨ੍ਹਾਂ ਦੇ ਕੇ ਗਵਾਹੀਆਂ ਫਾਂਸੀ ਲਾਏ। ਭਗਤ ਸਰਾਭੇ ਵਰਗੇ ਜਿਨ੍ਹਾਂ ਦੇ ਕੇ ਗਵਾਹੀਆਂ ਫਾਂਸੀ ਲਾਏ। ਇਹੋ ਜਿਹੇ ਸਾਮਰਾਜ ਨੂੰ, ਹਾਏ ਇਹੋ ਜਿਹੇ ਸਾਮਰਾਜ ਨੂੰ ਚੇਤੇ ਭਗਤ ਸਿੰਘ ਕਰਵਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਕੇਜਰੀਵਾਲ ਨੂੰ ਪਾ ਦੋ। ਸਮਾਂ ਬਦਲਾ ਭਾਲਦਾ।
ਓਏ ਇਹੋ ਜਿਹਾ ਵੇਲਾ ਮਿੱਤਰੋ ਤੁਹਾਨੂੰ ਮੁੜ ਕੇ ਕਦੇ ਨਹੀਂ ਹੱਥ ਆਉਣਾ। ਪੂਰੇ ਸੌ ਸਾਲ ਦੇਖ ਲੋ, ਨੀਵੀਂ ਪਾ ਕੇ ਪਊਗਾ ਪਛਤਾਉਣਾ। ਪੂਰਾ ਸੌ ਸਾਲ ਦੇਖ ਲੋ, ਨੀਵੀਂ ਪਾ ਕੇ ਪਊਗਾ ਪਛਤਾਉਣਾ। ਉੱਚੀ ਜੀ ਆਵਾਜ਼ ਕਰਕੇ, ਹਾਏ ਉੱਚੀ ਜੀ ਆਵਾਜ਼ ਕਰਕੇ ਨਾਰਾ ਇਨਕਲਾਬ ਦਾ ਲਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਕੇਜਰੀਵਾਲ ਨੂੰ ਪਾ ਦੋ। ਸਮਾਂ ਬਦਲਾ ਭਾਲਦਾ। ਓਏ ਐ ਨਹੀਂਓ ਹਾਰ ਮੰਨਦੇ, ਇਹ ਨੇ ਸੱਤ ਪੱਤਣਾ ਦੇ ਤਾਰੂ। ਸਾਰਾ ਕੁਝ ਸਾਫ਼ ਕਰ ਦੋ ਤੁਸੀਂ, ਐਸਾ ਮਾਰ ਦਿਓ ਝਾੜੂ। ਬਾਬਰ ਦਲੇਰ ਬਣ ਕੇ, ਹੋ ਹੋ ਬਾਬਰ ਦਲੇਰ ਬਣ ਕੇ ਮੋਹਰਾਂ ਭੋਲਿਆ ਝਾੜੂ ਤੇ ਲਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਆਪ ਆਪ ਨੂੰ ਪਾ ਦੋ। ਸਮਾਂ ਬਦਲਾ ਭਾਲਦਾ, ਵੋਟਾਂ ਕੇਜਰੀਵਾਲ ਨੂੰ ਪਾ ਦੋ। ਸਮਾਂ ਬਦਲਾ ਭਾਲਦਾ। ਇਨਕਲਾਬ ਇਨਕਲਾਬ ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।